ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮੀਂਹ ਕਾਰਨ ਧਾਰਮਿਕ ਸਥਾਨ ਦੀ ਕੰਧ ਢਹਿ ਢੇਰੀ ਹੋ ਗਈ ਹੈ। ਸਥਾਨਕ ਮੁਹੱਲਾ ਕਾਜ਼ੀਆਂ 'ਚ ਦਰਬਾਰ ਹਜ਼ਰਤ ਬਾਬਾ ਸ਼ੇਖ ਮਦਨ ਵਣ ਪੀਰ ਦੀ ਕੰਧ ਢਹਿ ਢੇਰੀ ਹੋਣ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਪਵਿੱਤਰ ਸਥਾਨ ਦੇ ਸੇਵਾਦਾਰ ਸ਼ਾਮ ਲਾਲ ਬਿੱਲਾ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਕਰਕੇ ਦਰਬਾਰ ਹਜ਼ਰਤ ਬਾਬਾ ਸ਼ੇਖ ਮਦਨ ਵਣ ਪੀਰ ਦੀ ਇਮਾਰਤ ਦਾ ਕਾਫੀ ਨੁਕਸਾਨ ਹੋ ਗਿਆ ਹੈ ਅਤੇ ਇੱਕ ਵੱਡੀ ਕੰਧ ਵੀ ਢਹਿ ਢੇਰੀ ਹੋ ਗਈ ਹੈ, ਜਿਸ ਕਰਕੇ ਰਸੋਈ ਆਦਿ ਦਾ ਸਮਾਨ, ਭੱਠੀਆਂ ਵਗੈਰਾ ਵੀ ਹੇਠਾਂ ਦੱਬ ਕੇ ਰਹਿ ਗਈਆਂ ਹਨ। ਉਹਨਾਂ ਨੇ ਸ਼ਰਧਾਲੂਆਂ ਨੂੰ ਅਪੀਲ ਕੀਤੀ ਹੈ ਕਿ ਉਕਤ ਧਾਰਮਿਕ ਸਥਾਨ ਦੀ ਉਸਾਰੀ ਅਤੇ ਨੁਕਸਾਨ ਲਈ ਪ੍ਰਸ਼ਾਸਨ ਅਤੇ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਕੀਤਾ ਜਾਵੇ ਤਾਂ ਜੋ ਭਵਿੱਖ ਵਿੱਚ ਇਮਾਰਤ ਦੀ ਮੁੜ ਉਸਾਰੀ ਹੋ ਸਕੇ।
ਹਾਂਜੀ ਜੀ, ਜੇ ਹਜ਼ਰਤ ਬਾਬਾ ਸ਼ੇਖ ਮਦਨ ਬਣਪੀ ਦਰਬਾਰ, ਮਹੱਲਾ ਕਾਜ਼ੀਆਂ ਫਿਲੌਰ, ਜੋ ਕਿ ਇੱਥੇ ਬਾਰਿਸ਼ ਕਰਕੇ ਸਾਡਾ ਨੁਕਸਾਨ ਬਹੁਤ ਹੋ ਗਿਆ। ਦਰਬਾਰ ਦੀ ਕੰਧ ਜਿਹੜੀ ਆ ਉਹ ਡਿੱਗ ਚੁੱਕੀ ਆ। ਉਹਦੇ ਥੱਲੇ ਜਿਹੜੀਆਂ ਸੀਗੀਆਂ ਭੱਠੀਆਂ ਬਣਾਈਆਂ ਸੀਗੀਆਂ ਲੰਗਰ ਵਾਸਤੇ ਤੇ ਸੈਲਫਾਂ ਭਰੀਆਂ ਸੀਗੀਆਂ। ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਤੇ ਉਹਦਾ ਜਗ੍ਹਾ ਦਾ, ਦਰਬਾਰ ਦਾ ਬਹੁਤ ਨੁਕਸਾਨ ਹੋ ਗਿਆ ਆ। ਤੇ ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, ਐਨ ਆਰ ਆਈ ਵੀਰਾਂ ਨੂੰ ਵੀ, ਤੇ ਵੱਧ ਤੋਂ ਵੱਧ ਚੜ੍ਹ ਕੇ ਇਹ ਦਾਨ ਭੇਜਣ ਜੀ ਸਾਨੂੰ, ਜਿਹੜਾ ਕਿ ਅਸੀਂ ਇਹ ਦਰਬਾਰ ਦੀ ਕੰਧ ਬਣਾ ਸਕੀਏ ਜੀ। ਤੇ ਨਾਲੇ ਇੱਥੇ ਅਸੀਂ ਹੁਣ ਲੈਂਟਰ ਪਾਉਣਾ ਆ। ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੱਤਾ ਜਾਵੇ, ਬਹੁਤ ਮਿਹਰਬਾਨੀ ਹੋਵੇਗੀ ਜੀ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।